ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ 40 ਮੁਕਤਿਆਂ ਦੇ ਉਸ ਸਥਾਨ ਤੇ ਹਰ ਸਾਲ ਵਾਂਗੂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੇ ਵਰਕਰ ਤੇ ਲੀਡਰਸ਼ਿਪ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਪਾਂ ਇਕੱਠੇ ਹੁੰਨੇ ਆ। ਤੋ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਧਰਤੀ ਤੇ ਆਪਾਂ ਹਰ ਸਾਲ ਇਕੱਠੇ ਹੁੰਨੇ ਹਾਂ। ਇੱਥੋਂ ਆਪਾਂ ਨੂੰ ਸ਼ਕਤੀ ਮਿਲਦੀ ਹੈ, ਆਪਾਂ ਵਿਚਾਰ ਸੁਣਦੇ ਹਾਂ, ਸਿੱਖ ਇਤਿਹਾਸ ਦੀਆਂ ਉਹ ਗੱਲਾਂ ਆਪਾਂ ਨੂੰ ਸੁਣਾਉਂਦੇ ਆ ਬੁਲਾਰੇ। ਤੇ ਮੈਂ ਕਹਿ ਸਕਦਾ ਜੋ ਖਾਲਸਾ ਪੰਥ ਦਾ ਇਤਿਹਾਸ ਹੈ, ਜੋ ਕੁਰਬਾਨੀ ਵਾਲਾ ਇਤਿਹਾਸ ਹੈ, ਸ਼ਹਾਦਤਾਂ ਦਾ ਇਤਿਹਾਸ ਹੈ, ਉਸ ਇਤਿਹਾਸ ਵਰਗਾ ਕਿਸੇ ਵੀ ਕੌਮ ਦਾ ਇਤਿਹਾਸ ਨਹੀਂ। ਅੱਜ ਮੈਂ ਆਪਣੇ ਪਰਿਵਾਰ ਵਿੱਚ ਬੈਠਾ, ਦਿਲ ਦੀ ਗੱਲ ਕਰਨਾ ਚਾਹਣਾ। ਤੁਸੀਂ ਮੇਰੇ ਬਜ਼ੁਰਗ ਹੋ, ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੇ ਪਰਿਵਾਰ ਹੋ। ਪਿਛਲੇ 10 ਸਾਲ ਤੋਂ ਪਹਿਲੇ ਆਪਣੇ ਬਜ਼ੁਰਗ ਬਾਦਲ ਸਾਹਿਬ ਤੇ ਹਮਲੇ ਹੁੰਦੇ ਰਹੇ, ਲਗਾਤਾਰ ਪੰਥ ਵਿਰੋਧੀ ਸ਼ਕਤੀਆਂ ਦਾ, ਏਜੰਸੀਆਂ ਦਾ, ਸੈਂਟਰ ਦੀਆਂ ਪਾਰਟੀਆਂ ਦਾ ਇੱਕੋ ਇੱਕ ਨਿਸ਼ਾਨਾ ਆਪਣੇ ਬਜ਼ੁਰਗ ਸਰਦਾਰ Parkash Singh Badal ਸੀ। ਉਹ ਆਪਣੇ ਵਿੱਚ ਨਹੀਂ ਰਹੇ, ਫਿਰ ਉਹਨਾਂ ਨੇ ਆਪਣਾ ਨਿਸ਼ਾਨਾ ਮੈਨੂੰ ਬਣਾ ਲਿਆ। ਹਰ ਘਿਨਾਉਣੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਨਿਸ਼ਾਨਾ ਇੱਕੋ ਇੱਕ ਸੀ ਕਿ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ, ਅਕਾਲੀ ਦਲ ਦਾ ਨਾਂ ਖਤਮ ਕਰ ਦਿਓ। ਪਿਛਲੇ 6 ਮਹੀਨਿਆਂ ਤੋਂ ਲਗਾਤਾਰ ਏਜੰਸੀਆਂ ਨੇ, ਸਾਰਿਆਂ ਨੇ ਆਹੀ ਪ੍ਰਚਾਰ ਕੀਤਾ, ਆਹੀ ਸਾਜ਼ਿਸ਼ਾਂ ਕੀਤੀਆਂ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਮੇਰੇ ਬਜ਼ੁਰਗ ਹੋ, ਮੇਰੇ ਭਰਾ ਹੋ, ਪਰਿਵਾਰ ਦਾ ਹਿੱਸਾ ਹੋ। ਬਾਪੂ ਬਾਦਲ ਦੇ ਜੀਵਨ ਬਾਰੇ ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ।
ਉਹਨਾਂ ਬਾਪੂ ਬਾਦਲ ਦਾ ਤੇ ਬਾਦਲ ਸਾਹਿਬ ਦਾ ਤੇ ਬਾਦਲ ਪਰਿਵਾਰ ਦਾ ਗੁਨਾਹ ਕੀ ਹੈ? 104 ਸਾਲ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। 104 ਸਾਲ ਵਿੱਚ ਬਾਪੂ ਬਾਦਲ ਨੇ 70 ਸਾਲ ਸੇਵਾ ਕੀਤੀ, 70 ਸਾਲ। ਮੈਨੂੰ ਦੱਸੋ, ਤੁਸੀਂ ਜਾਣਦੇ ਹੋ, ਤੁਹਾਡੇ ਤਾਂ ਘਰਾਂ 'ਚ ਇੱਥੇ ਬਾਦਲ ਸਾਹਿਬ ਦਾ ਜਨਮ ਹੋਇਆ ਹੈ, ਐਸੇ ਧਰਤੀ ਤੇ ਜਨਮ ਹੋਇਆ, ਤੁਹਾਡੇ ਨਾਲ ਵੱਡੇ ਹੋਏ ਹੈ, ਤੁਹਾਡੇ ਘਰਾਂ 'ਚ ਤੁਸੀਂ ਉਹਨਾਂ ਨੇ ਪਿਆਰ ਦਿੱਤਾ। ਮੈਨੂੰ ਦੱਸ ਦਿਓ, ਕਿਸੇ ਨੂੰ ਉਹ ਓਏ ਵੀ ਕਿਹਾ ਉਹਨਾਂ ਨੇ 70 ਸਾਲਾਂ 'ਚ? ਕਿਸੇ ਨੂੰ ਮਾੜਾ ਕਿਹਾ 70 ਸਾਲਾਂ 'ਚ? ਕਿਸੇ ਨਾਲ ਧੱਕਾ ਕੀਤਾ 70 ਸਾਲਾਂ 'ਚ? ਦੁੱਖ ਲੱਗਦਾ। ਆ ਜਿਹੜੇ ਬੰਦੇ, ਆ ਜਿਹੜੇ ਏਜੰਸੀਆਂ ਦੇ ਲੋਕ, ਇੱਕੋ ਇੱਕ ਹੈ ਕਿ ਬਾਦਲ ਸਾਹਿਬ ਨੇ ਸਿੱਖੀ ਦੇ ਪਿੱਠ ਤੇ ਛੁਰਾ ਮਾਰਿਆ, ਬਾਦਲ ਸਾਹਿਬ ਨੇ ਸਾਡੇ ਕੌਮ ਨੂੰ ਖਤਮ ਕੀਤਾ। ਬਾਦਲ ਸਾਹਿਬ ਨੇ, ਤੁਸੀਂ ਸਾਡੇ ਕਿਸੇ ਵੀ ਘਰ ਚ ਆ ਜਾਓ, ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਸਾਡੇ ਬੱਚੇ ਵੀ ਸਵੇਰੇ ਅਰਦਾਸ ਕਰਕੇ ਘਰੋਂ ਨਿਕਲਦੇ ਆ। ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਕੌਮ ਖਾਤਰ, ਸਿੱਖੀ ਖਾਤਰ, ਪੂਰੀ ਕੌਮ ਪੂਰੀ ਜ਼ਿੰਦਗੀ ਲਾਈ ਹੈ ਕਿ ਨਹੀਂ ਲਾਈ, ਤੁਸੀਂ ਦੱਸੋ। ਵੱਡੇ ਬਾਦਲ ਸਾਹਿਬ ਦਾ ਗੁਨਾਹ ਆਹੀ ਹੈ ਨਾ ਕਿ ਉਹਨਾਂ ਨੇ 18 ਸਾਲ ਕੌਮ ਖਾਤਰ ਜੇਲ੍ਹਾਂ ਕੱਟੀਆਂ। ਗੁਨਾਹ ਆਹੀ ਹੈ ਕਿ ਜੇ ਐਮਰਜੈਂਸੀ ਦਾ ਜ਼ੁਲਮ ਹੁੰਦਾ ਤੇ ਸਭ ਤੋਂ ਅੱਗੇ ਉਹ ਜਾਂਦੇ, ਜੇ ਪੰਜਾਬੀ ਸੂਬਾ ਬਣਾਉਣਾ ਹੁੰਦਾ ਤੇ ਸਭ ਤੋਂ ਵੱਧ ਅੱਗੇ ਪਹਿਲੀ ਜੇਲ੍ਹ 'ਚ ਉਹ ਜਾਂਦੇ, ਜੇ ਗੁਰੂ ਘਰਾਂ ਦੇ ਉੱਤੇ ਹਮਲਾ ਹੁੰਦਾ ਤੇ ਸਭ ਤੋਂ ਪਹਿਲੇ ਅੱਗੇ ਉਹ ਜਾਂਦੇ। ਤੇ ਆ ਜਿਹੜੇ ਲੋਕ ਹੈ ਰੋਜ਼ ਫੇਸਬੁੱਕਾਂ ਤੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਸਿੱਖ ਹਾਂ, ਉਹ ਸਿੱਖ ਨਹੀਂ, ਉਹ ਗੱਦਾਰ ਹੈ, ਕੌਮ ਦੇ ਗੱਦਾਰ ਹੈ, ਸਿੱਖੀ ਦੇ ਗੱਦਾਰ ਹੈ। ਉਹਨਾਂ ਦਾ ਸਿਰ, ਸ਼੍ਰੀ ਬਾਦਲ ਸਾਹਿਬ ਦਾ ਸਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਝੁਕਦਾ ਸੀ ਤੇ ਝੁਕਦਾ ਰਿਹਾ, ਪੰਥ ਸਾਹਮਣੇ ਝੁਕਦਾ ਰਿਹਾ। ਉਹਨਾਂ ਦਾ ਸਿਰ ਸੈਂਟਰ ਦੀਆਂ ਏਜੰਸੀਆਂ ਦੇ ਸਾਹਮਣੇ ਝੁਕਦਾ ਹੈ ਤੇ ਉਹਨਾਂ ਦੀ ਗੱਲਾਂ 'ਚ ਆਪਾਂ ਸਾਰੇ ਆ ਜਾਂਦੇ ਹਾਂ।
70 ਸਾਲ ਬਾਦਲ ਸਾਹਿਬ ਨੇ ਸੇਵਾ ਕੀਤੀ। ਮੈਨੂੰ ਦੱਸ ਦਿਓ, 104 ਸਾਲ ਇਤਿਹਾਸ ਅਕਾਲੀ ਦਲ ਦੇ ਵਿੱਚ ਇੱਕ ਵੀ ਲੀਡਰ ਐਜਾ ਦਾ ਨਾਂ ਦੇ ਦਿਓ ਜਿਹਨੇ ਬਾਦਲ ਸਾਹਿਬ ਤੋਂ ਵੱਧ ਸੇਵਾ ਕੀਤੀ ਹੋਏ ਕੌਮ ਦੀ। ਮੈਨੂੰ ਇੱਕ ਵੀ ਦੱਸ ਦਿਓ, ਇੱਕ ਵੀ। ਆ ਤੁਸੀਂ ਸਾਰੇ ਬੈਠੇ ਹੋ, ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ। ਤੁਹਾਡੇ ਹਰ ਦੁੱਖ ਸੁੱਖ ਦੇ ਸਾਥੀ ਰਹੇ ਕਿ ਨਹੀਂ? ਤੁਹਾਨੂੰ ਕੋਈ ਤਕਲੀਫ ਹੁੰਦੀ ਸੀ, ਤੁਹਾਡੇ ਸਭ ਤੋਂ ਪਹਿਲੇ ਤੁਹਾਡੇ ਕੋਲੇ ਪਹੁੰਚਦੇ ਸੀ। ਆ ਆਪਣਾ ਇਲਾਕਾ ਹੈ, ਅੱਜ ਤੁਹਾਡੇ ਲੱਖ ਲੱਖ ਰੁਪਏ ਦੇ ਕਿੱਲੇ ਠੇਕੇ ਤੇ ਚੜ੍ਹਦੇ ਐ। ਉਹ ਕਿੱਲੇ ਚੜਾਉਣ ਵਾਲਾ ਕੌਣ ਹੈ? ਬਾਪੂ ਬਾਦਲ, ਜਿਹਨੇ ਟਿਊਬਵੈੱਲਾਂ ਕਨੈਕਸ਼ਨਾਂ ਦੇ ਲੰਗਰ ਲਾਤੇ, ਇੱਥੇ ਸੇਮ ਕੱਢਤੀ। ਆ ਗੁਨਾਹ ਆਈ ਹੈ ਉਹਨਾਂ ਦਾ। ਤੁਹਾਡੇ ਖਾਲੇ ਬਣਾ ਗੁਨਾਹ ਹੈ, ਸੇਮ ਚੋਂ ਕੱਢਣਾ ਗੁਨਾਹ ਹੈ, ਕੱਸੀਆਂ ਬਣਾਉਣਾ ਗੁਨਾਹ ਹੈ, ਸਕੂਲ ਬਣਾਉਣੇ ਗੁਨਾਹ ਹੈ, ਹਸਪਤਾਲ ਬਣਾਉਣੇ ਗੁਨਾਹ ਹੈ, ਗਰੀਬ ਨੂੰ ਆਟਾ ਦਾਲ ਦੇਣਾ ਗੁਨਾਹ ਹੈ, ਬਜ਼ੁਰਗਾਂ ਨੂੰ ਪੈਨਸ਼ਨ ਦੇਣਾ ਗੁਨਾਹ ਹੈ। ਆਹੀ ਗੁਨਾਹ ਹੈ। ਪੰਜਾਬ ਨੂੰ ਬਚਾਉਣ ਦਾ ਗੁਨਾਹ ਹੈ, ਤੁਹਾਡੀ ਬਿਜਲੀ ਆਮੋ ਆਮ ਕਰਨ ਦਾ ਗੁਨਾਹ ਹੈ, ਟਰੈਕਟਰ ਨੂੰ ਗੱਡੇ ਦਾ ਕਿਤਾਬ ਦੇਣ ਦਾ ਗੁਨਾਹ ਹੈ, ਸੜਕਾਂ ਬਣਾਉਣ ਦਾ ਗੁਨਾਹ ਹੈ, ਤੁਹਾਡੇ ਬੱਚਿਆਂ ਨੂੰ ਪੜ੍ਹਾਉਣ ਦਾ ਗੁਨਾਹ ਹੈ। ਬਾਦਲ ਸਾਹਿਬ ਦਾ ਸਭ ਤੋਂ ਵੱਡਾ ਗੁਨਾਹ ਹੈ ਅਮਨ ਸ਼ਾਂਤੀ ਭਾਈਚਾਰਕ ਸਾਂਝ ਰੱਖਣਾ। ਬਾਦਲ ਸਾਹਿਬ ਮੁੰਡੇ ਮਰਵਾਉਣੇ ਨਹੀਂ ਚਾਹੁੰਦੇ। ਪੂਰੀ ਜ਼ਿੰਦਗੀ ਉਹਨਾਂ ਨੇ ਆਪਣੇ ਮੁੰਡਿਆਂ ਨੂੰ ਤਕੜਾ ਕਰਨ ਦੀ ਕੋਸ਼ਿਸ਼ ਕੀਤੀ, ਮਰਵਾਉਣ ਦੀ ਨਹੀਂ। ਆਪਣੇ ਪੰਜਾਬ ਵਿੱਚ ਅਮਨ ਸ਼ਾਂਤੀ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਸੀ। ਪਹਿਲੀ ਵਾਰ ਵੀ ਬੜੀ ਵਾਰ ਹਮਲਾ ਹੁੰਦਾ ਸੀ ਬਾਦਲ ਸਾਹਿਬ ਦਾ, ਬਾਦਲ ਸਾਹਿਬ ਡਰੇ ਨਹੀਂ। ਉਹ ਸਮਾਂ ਯਾਦ ਕਰੋ, ਤੁਸੀਂ ਘਰੋਂ ਨਿਕਲ ਨਹੀਂ ਸਕਦੇ ਸੀ, ਐਂ ਲੱਗਦਾ ਸੀ ਕਿ ਅੱਜ ਗੋਲੀ ਵੱਜੂਗੀ। ਆਪਣੇ ਕਿੰਨੇ ਬੰਦੇ ਲੀਡਰ ਸ਼ਹੀਦ ਹੋ ਗਏ, ਭਾਈ ਸ਼ਵਿੰਦਰ ਜੀ ਵਰਗੇ ਸ਼ਹੀਦ ਹੋ ਗਏ, ਭੂੰਦੜ ਸਾਹਿਬ ਬੈਠੇ, ਇਹਨਾਂ ਤੇ ਹਮਲਾ ਹੋਇਆ, ਮਸਾਂ ਬਚੇ। ਪਰ ਅਕਾਲੀ ਦਲ ਦੀ ਸੋਚ ਇੱਕੋ ਹੀ ਰਹੀ ਹੈ, ਕਿਉਂਕਿ ਆਪਣਾ ਘਰ ਹੈ ਪੰਜਾਬ, ਆਪਾਂ ਕਿੱਥੇ ਜਾਵਾਂਗੇ, ਕਿਹਦੇ ਨਾਲ ਲੜ ਕੇ ਕਿੱਥੇ ਜਾਵਾਂਗੇ? ਹੁਣ ਤਾਂ ਕੈਨੇਡਾ ਨੇ ਵੀ ਬੰਦ ਕਰਤਾ, ਅਮਰੀਕਾ ਨੇ ਵੀ ਬੰਦ ਕਰਤਾ, ਆਸਟ੍ਰੇਲੀਆ ਬੰਦ ਕਰਨ ਵਾਲਾ ਹੈ, ਕਿੱਧਰ ਜਾਓਗੇ ਤੁਸੀਂ? ਆਪਣਾ ਘਰ ਹੈ, ਆਪਣਾ ਦੇਸ਼ ਹੈ। ਤੁਸੀਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਅਕਾਲੀ ਦਲ ਦੀਆਂ, ਸਿੱਖ ਕੌਮ ਦੀਆਂ।
ਆ ਜਿੰਨੇ ਵੀ ਆਜ਼ਾਦੀ ਘੁਲਾਟੀਏ, ਸਾਰਿਆਂ ਦੇ ਨਾਂ ਦੇਖੋ, ਭਗਤ ਸਿੰਘ ਵਰਗਿਆਂ ਦੇ, ਸਾਰੇ ਪੰਜਾਬ ਦੇ। ਤੁਸੀਂ ਦੇਖੋ, ਕੋਈ ਕਰਨਾਟਕਾ ਦਾ ਹੈ, ਕੋਈ ਤਾਮਿਲਨਾਡੂ ਦਾ ਹੈ ਕੋਈ? ਪਰ ਅੱਜ ਤਾਕਤਾਂ ਲੱਗੀਆਂ, ਉਹਨਾਂ ਨੂੰ ਪਤਾ ਹੈ ਕਿ ਪੰਜਾਬ ਉੱਤੇ ਕਾਬਜ ਤਾਂ ਹੋਵਾਂਗੇ ਜੇ ਅਕਾਲੀ ਦਲ ਖਤਮ ਕਰ ਦਈਏ, ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਈਏ। ਹਰ ਕਿਸਮ ਦਾ ਹਮਲਾ, ਹਰ ਕਿਸਮ ਦੀ ਚੀਜ਼। ਜਦੋਂ ਉਹਨਾਂ ਨੇ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਹੀ ਝੋਲੀ ਪਾਇਆ, ਮੈਂ ਪਾਇਆ ਕਿਉਂ ਪਾਇਆ? ਜਦੋਂ ਸਾਡੀ ਮੀਟਿੰਗ ਹੋਈ ਸੀ, ਸਾਡੇ ਤੇ ਇਲਜ਼ਾਮ ਲਾ ਕੇ ਸਾਡੇ ਕੋਲੇ ਆਏ, ਅਸੀਂ ਮੀਟਿੰਗ ਕੀਤੀ, ਸਾਡੇ ਕੋਲੇ ਹਰ ਚੀਜ਼ ਦਾ ਜਵਾਬ ਸੀ, ਪਰ ਨਹੀਂ, ਅਸੀਂ ਸੋਚਿਆ ਕਿ 10 ਸਾਲ ਹੋ ਗਏ ਇਹਨਾਂ ਨੇ ਸਿਆਸਤ ਕਰਦੇ ਬੇਅਦਬੀ ਦੀ, 10 ਸਾਲ ਹੋ ਗਏ ਆਪਣੇ ਕੌਮ ਨੂੰ ਉਲਝਾ ਕੇ ਰੱਖਿਆ ਇਹਨਾਂ ਨੇ, ਤਾਕਤਾਂ ਨੇ। ਸਾਰੀ ਪਾਰਟੀ ਨੇ ਕਿਹਾ, ਸੁਖਬੀਰ ਤੂੰ ਆਪਣੇ ਝੋਲੀ ਪਾ ਲਾ ਸਾਰਾ ਕੁਝ ਠੀਕ ਹੋਈ। ਮੈਂ ਕਿਹਾ ਜੀ ਮੈਂ ਪਾ ਲੈਂਦਾ। ਉਹਨਾਂ ਨੂੰ ਉਮੀਦ ਨਹੀਂ ਸੀ। ਫਿਰ ਉਹਨਾਂ ਨੇ ਦੇਖਿਆ ਕਿ ਆ ਤਾਂ ਆ ਵੀ ਹੋ ਗਿਆ, ਫਿਰ ਕਹਿੰਦੇ ਇਹਨਾਂ ਨੂੰ ਮਾਰ ਹੀ ਦਿਓ। ਰੱਬ ਬਚਾਉਣ ਵਾਲਾ ਹੈ, ਗੁਰੂ ਸਾਹਿਬ ਨੇ ਬਚਾਇਆ, ਉਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ। ਤੇ ਫਿਰ ਉਹੀ ਤਾਕਤਾਂ ਕੀ ਕਹਿੰਦੀਆਂ? ਉਸ ਬੰਦੇ ਨੂੰ ਫਖਰੇ ਕੌਮ ਦੇਣਾ ਚਾਹੀਦਾ ਹੈ। ਆ ਲੋਕੀ ਪਛਾਣੀ ਹੈ ਆਪਾਂ। ਆਪਾਂ ਕੀ ਹੋ ਗਿਆ ਆਪਾਂ ਨੂੰ? ਜਦੋਂ ਆਪਾਂ ਖਤਮ ਹੋ ਜਾਂਗੇ ਫਿਰ ਜਾਗੋਗੇ? ਜਦੋਂ ਸਾਰਾ ਕੁਝ ਪੰਜਾਬ ਲੁੱਟਿਆ ਗਿਆ, ਸਾਰਾ ਕੁਝ ਖਤਮ ਹੋ ਗਿਆ, ਉਦੋਂ ਜਾਗੋਗੇ? ਆ ਤਾਕਤਾਂ ਖਤਮ ਕਰਕੇ ਹੱਸਣਗੀਆਂ, ਆਹ ਦੇਖੋ ਸਾਡਾ ਮਕਸਦ ਖਤਮ ਪੂਰਾ ਹੋ ਗਿਆ, ਹੱਸਣਗੇ ਜਿਹੜੇ ਐਡੇ ਐਡੇ ਵੱਡੇ ਆਪਣੇ ਆਪ ਨੂੰ ਸਿੱਖ ਕਹਿੰਦੇ ਆ, ਨਵੀਆਂ ਪਾਰਟੀਆਂ ਬਣਾਈ ਜਾਂਦੇ ਆ ਸਾਰੇ। ਏਜੰਸੀਆਂ ਨੇ ਕਿਹਾ ਕਿ ਅਕਾਲੀ ਦਲ ਨੂੰ ਦੋ ਫਾੜ ਕਰ ਦਿਓ। ਤੁਸੀਂ ਇੱਕ ਗੱਲ ਸਵਾਲ ਕਰੋ, ਜਦੋਂ ਅਕਾਲੀ ਦਲ ਖੜਾ ਹੁੰਦਾ ਹੈ ਉਦੋਂ ਆ ਤਾਕਤਾਂ ਆਪਣੇ ਉਮੀਦਵਾਰ ਖੜੇ ਕਰ ਦਿੰਦੀਆਂ। ਜਦੋਂ ਅਕਾਲੀ ਦਲ ਨਹੀਂ ਖੜਾ ਹੁੰਦਾ, ਹੁਣ ਐਤਕੀਂ ਇਲੈਕਸ਼ਨਾਂ 'ਚ ਬਾਈਕਾਟ ਤੱਕ ਸਾਰੇ ਨੇ ਵੀ ਚੁੱਪ ਕਰਕੇ ਬਹਿ ਗਏ, ਕਿਉਂਕਿ ਏਜੰਸੀਆਂ ਨੇ ਕਿਹਾ ਸਾਡੀ ਵੋਟ ਵੰਡੀ ਨਾ ਜਾਏ ਬਾਈ ਇਲੈਕਸ਼ਨਾਂ 'ਚ। ਦੇਖੋ ਕਿੰਨਾ ਆਪਣੇ ਤੇ ਧੱਕੇ ਹੋਏ ਆ। ਕੋਈ ਬੋਲਿਆ ਤੁਹਾਡੇ ਚੋਂ? ਜਿਹੜੀ ਪਾਰਟੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਤੁਸੀਂ ਉਹਦੀ ਸਰਕਾਰ ਤਿੰਨ ਵਾਰ ਬਣਾਤੀ ਹੈ, ਤਿੰਨ ਵਾਰ ਬਣਾਤੀ ਹੈ।
ਵਾਹ, ਮੇਰੇ ਕੋਲੇ, ਮੈਂ ਅੱਜ ਗੂਗਲ ਤੋਂ ਕੱਢ ਕੇ ਆਇਆ, 84 ਦੇ ਅੰਦਰ ਦਰਬਾਰ ਸਾਹਿਬ ਤੇ ਕਾਂਗਰਸ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਤੇ 85 ਵਿੱਚ ਇੱਕ ਸਾਲ ਬਾਅਦ ਇਲੈਕਸ਼ਨ ਹੋਏ ਪੰਜਾਬ ਦੇ, 35 ਸੀਟਾਂ ਕਾਂਗਰਸ ਜਿੱਤ ਗਈ, 35 ਸੀਟਾਂ। ਸ਼੍ਰੀ ਮੁਕਤਸਰ ਸਾਹਿਬ ਦੀ ਸੀਟ ਕਾਂਗਰਸ ਜਿੱਤੀ, ਅੰਮ੍ਰਿਤਸਰ ਸਾਹਿਬ ਦੀਆਂ ਜਿੱਥੇ ਟੈਂਕਾਂ ਤੋਪਾਂ ਤੇ ਤਿੰਨੇ ਸੀਟਾਂ ਕਾਂਗਰਸ ਜਿੱਤੀ, ਚਮਕੌਰ ਸਾਹਿਬ ਗੁਰੂ ਦੀ ਨਗਰੀ ਦੀ ਸੀਟ ਕਾਂਗਰਸ ਜਿੱਤੀ। ਉਹਨਾਂ ਨੂੰ ਤਾਂ ਕੋਈ ਕਹਿੰਦੇ ਨਹੀਂ। ਅਕਾਲੀ ਦਲ ਦੀ ਰਾਜ ਵਿੱਚ ਬੇਅਦਬੀ ਹੋ ਗਈ, ਸਾਨੂੰ ਬੜਾ ਦੁੱਖ ਹੈ। ਬਾਦਲ ਸਾਹਿਬ ਨੇ, ਮੈਨੂੰ ਸਭ ਤੋਂ ਜ਼ਿੰਦਗੀ ਦਾ ਦੁੱਖ ਆਹੀ ਸੀ, ਜਦੋਂ ਬੇਅਦਬੀ ਹੋਈ ਸਭ ਤੋਂ ਪਹਿਲੇ ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਗਏ, ਸਿੰਘ ਸਾਹਿਬ ਨੂੰ ਚਿੱਠੀ ਲਿਖੀ ਕਿ ਮੈਥੋਂ ਬਹੁਤ ਵੱਡੀ ਗਲਤੀ ਹੋਈ। ਪਹਿਲੇ ਹੀ ਦਿਨ ਹੀ ਜਾ ਕੇ ਲਿਖਤੀ ਸੀ, ਮੈਥੋਂ ਬਹੁਤ ਵੱਡੀ ਗਲਤੀ ਆ ਹੋਈ ਆ ਕਿ ਮੇਰੇ ਰਾਜ ਵਿੱਚ ਹੋਇਆ। ਤੇ ਹੁਣ ਕਾਂਗਰਸ ਦੇ ਰਾਜ ਹੁੰਦੀ ਬੇਅਦਬੀ, ਕੋਈ ਬੋਲਦਾ ਹੀ ਨਹੀਂ। ਉਹ ਜਿਹੜੇ ਧਰਨੇ ਦਿੰਦੇ ਸੀ ਕਿੱਧਰ ਗਏ? ਜਿਹੜੇ ਆ ਹੁਣ ਦੇਖ ਲਓ, ਸੁਲਤਾਨਪੁਰ ਲੋਧੀ ਗੁਰੂ ਦੀ ਨਗਰੀ ਤੇ ਪੁਲਿਸ ਵਾੜਤੀ ਅੰਦਰ, ਗੁਰਦੁਆਰਾ ਸਾਹਿਬ ਦੇ ਅੰਦਰ ਗੋਲੀਆਂ ਚਲਾਤੀਆਂ, ਕੋਈ ਬੋਲਿਆ? ਉਹਨਾਂ ਨੂੰ ਤਾਂ ਕਿਹਾ ਨਹੀਂ ਕਿ ਇਹਨਾਂ ਨੂੰ ਪੇਸ਼ ਕਰੋ, ਇਹਨਾਂ ਨੂੰ ਆਹ ਕਰੋ, ਉਹਨੂੰ ਉਹ ਕਰੋ। ਜੇ ਤੁਸੀਂ ਕਹਿ ਵੀ ਦਿੰਦੇ ਇਹਨਾਂ ਨੇ ਆਉਣਾ ਹੀ ਨਹੀਂ ਸੀ, ਪੇਸ਼ ਵੀ ਨਹੀਂ ਹੋਣਾ ਸੀ। ਜਿਹੜੇ ਅੱਜ ਕਹਿੰਦੇ ਅਕਾਲੀ ਦਲ ਦੇ ਖਿਲਾਫ ਬੋਲਦੇ ਆ ਕਿ ਅਕਾਲ ਤਖਤ ਸਾਹਿਬ ਤੇ ਇਹਨਾਂ ਨੇ ਆਹ ਕੀਤਾ, ਬੇਅਦਬੀ ਕਰਾਈ ਹੈ, ਉਹ ਲੋਕ ਹੈ ਜਿਨ੍ਹਾਂ ਨੇ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰੱਖੇ ਹੈ, ਆਪਣੇ ਜਥੇਦਾਰ ਨੂੰ ਮੰਨਦੇ ਹੀ ਨਹੀਂ। ਉਹਨਾਂ ਵਾਸਤੇ ਮੰਡ ਹੈ ਜਥੇਦਾਰ, ਉਹਨਾਂ ਵਾਸਤੇ ਦੂਜੇ ਆ ਜਿਹੜੇ ਅੱਜ ਆਪਣੀ ਉੱਥੇ ਦੁਕਾਨ ਖੋਲਣ ਲੱਗੇ ਐ, ਉਹਨਾਂ ਨੂੰ ਪੁੱਛ ਲਓ ਤੁਹਾਡੇ ਜਥੇਦਾਰ ਕੌਣ ਹੈ ਅਕਾਲ ਤਖਤ ਸਾਹਿਬ ਦਾ, ਤੁਹਾਨੂੰ ਦੱਸ ਦੇਣਗੇ ਕੌਣ ਹੈ। ਜਦੋਂ ਵਰਤਣਾ ਹੁੰਦਾ ਹੈ ਨਾ ਇੱਧਰ ਵਰਤ ਲੈਂਦੇ ਆ, ਫਿਰ ਕਰਦੇ ਹੋ ਕਿਉਂਕਿ ਏਜੰਸੀਆਂ ਚਲਾਉਂਦੀਆਂ। ਮੈਂ ਉਹਨਾਂ ਨੂੰ ਦੱਸਣਾ ਚਾਹਣਾ ਜਿਹੜੇ ਕਹਿੰਦੇ ਆ ਕਿ ਬਾਦਲ ਸਾਹਿਬ ਨੇ ਕੀ ਕੀਤਾ ਸਿੱਖੀ ਵਾਸਤੇ। ਅੱਜ ਜੇ ਵਿਰਸਾ ਸੰਭਾਲਿਆ, ਜੇ 100 ਸਾਲ ਦੇ ਵਿੱਚ 70 ਸਾਲ ਬਾਅਦ ਇੱਕੋ ਹੀ ਸਿੱਖ ਲੀਡਰ ਰਿਹਾ, ਕੌਮ ਦਾ ਲੀਡਰ, ਜਿਹਨੇ ਵਿਰਾਸਤ ਖਾਲਸਾ ਬਣਾਇਆ ਆਪਣੀ ਕੌਮ ਦੀ ਵਿਰਸਾ ਸੰਭਾਲਣ ਵਾਸਤੇ, ਜਿਹਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣਾਈ, ਜਿਨ੍ਹਾਂ ਨੇ ਛੋਟਾ ਘੱਲੂਘਾਰਾ ਬਣਾਇਆ, ਵੱਡਾ ਘੱਲੂਘਾਰਾ ਬਣਾਇਆ, ਜੰਗੇ ਆਜ਼ਾਦੀ ਦਾ ਬਣਾਇਆ, ਦਰਬਾਰ ਸਾਹਿਬ ਜਾ ਕੇ ਦੇਖੋ ਕਿੰਨਾ ਖੂਬਸੂਰਤ ਬਣਾਇਆ, ਵਿਰਾਸਤੀ ਮਾਰਗ ਬਣਾਈ, ਜਿੰਨੀਆਂ ਸ਼ਤਾਬਦੀਆਂ ਆਉਂਦੀਆਂ ਸੀ ਧੂਮ ਧਾਮ ਨਾਲ ਮਨਾਉਂਦੇ ਸੀ। ਬਾਦਲ ਸਾਹਿਬ ਸੀ ਜਿਨ੍ਹਾਂ ਨੇ ਸੈਂਟਰ ਦੀ ਸਰਕਾਰ ਨਾਲ ਦਬਾਅ ਪਾ ਕੇ ਕਰਤਾਰਪੁਰ ਸਾਹਿਬ ਦਾ ਲਾਂਘੇ ਦੇ GST ਲੰਗਰ ਤੋਂ ਬੰਦ ਕਰਾਇਆ।
ਆ ਜਿੰਨੇ ਬੰਦੀ ਸਿੰਘ ਰਾਜੋਆਣਾ ਸਾਹਿਬ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਬਣੇ ਸਰਦਾਰ ਬਾਦਲ ਸਾਹਿਬ, ਪਹਿਲੇ ਹੀ ਦਿਨ ਹੀ ਸੁਪਰੀਮ ਕੋਰਟ ਦਾ ਆਰਡਰ ਆ ਗਿਆ ਕਿ ਰਾਜੋਆਣਾ ਸਾਹਿਬ ਨੂੰ ਕੱਲ ਫਾਂਸੀ ਦਿਓ। ਬਾਦਲ ਸਾਹਿਬ ਨੇ ਕਹਿਤਾ ਆਪਣੇ ਵਕੀਲ ਬਣਾ ਕੇ, ਮੇਰੀ ਭਾਵੇਂ ਸਰਕਾਰ ਚਲੇ ਜਾਏ ਪਰ ਮੈਂ ਨਹੀਂ ਦਊਂਗਾ। ਉਸ ਇਨਸਾਨ ਨੂੰ ਕਹਿੰਦੇ ਆ ਤੁਸੀਂ ਸਿੱਖ ਵਿਰੋਧੀ ਹੋ, ਜਿਹਨੇ ਸਾਰੀ ਜ਼ਿੰਦਗੀ ਕੌਮ ਖਾਤਰ ਲਾਤੀ, ਤੇ ਆਪਾਂ ਉਹਨਾਂ ਦੀ ਗੱਲਾਂ 'ਚ ਆ ਜਾਂਦੇ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਦੇਖੋ ਤੁਸੀਂ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਆਪਾਂ ਜਿਹੜਾ ਆਉਂਦਾ ਉਹਦੇ ਮਗਰ ਲੱਗ ਜਾਂਦੇ ਹਾਂ, ਜਿਹੜਾ ਆਉਂਦਾ ਜੀ ਇਹਦੀ ਬੜੀ ਕੁਰਬਾਨੀ ਹੈ। ਆ ਜਿਹੜੇ ਮੇਰੇ ਵੀਰ ਦੁਕਾਨ ਖੋਲਣ ਲੱਗੇ ਆ ਕਿ ਨਸ਼ਾ ਛਡਾਓ ਕੀ ਸ਼ੁਰੂ ਕੀਤਾ ਸੀ ਤੇ ਪਰਿਵਾਰ ਦਾ ਕੀ ਬੰਦਾ ਨਿਕਲਿਆ। ਆ ਹਰੂਨਾਓ ਤੁਹਾਡੇ ਆਪਣੇ ਇਲਾਕੇ 'ਚ ਕਿਹਦਾ ਕਤਲ ਕਰਾਇਆ? ਕੀ ਅਗਵਾਈ ਤੁਸੀਂ ਪੰਜਾਬ ਦੀ ਕਿਹਨੂੰ ਦੇਣਾ ਚਾਹੁੰਦੇ ਹੋ? ਕਿਹਨੂੰ? ਪੰਜਾਬ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ, ਮਰਵਾਉਣਾ ਨਹੀਂ। ਆ ਮਰਵਾਉਣ ਵਾਲੇ ਇਕੱਠੇ ਹੋ ਗਏ ਐ ਕਿ ਤੁਹਾਨੂੰ ਲੜਾਉਂਗੇ, ਥੋਥੋਂ ਗੋਲੀ ਚਲਾਉਣਗੇ, ਆਪਣੇ ਆਪ ਭੱਜ ਜਾਣਗੇ ਤੇ ਤੁਸੀਂ ਪਰਿਵਾਰਾਂ ਦੇ ਪਰਿਵਾਰਾਂ ਸ਼ਹੀਦ ਕਰ ਦੇਣਗੇ। ਕਿੱਥੇ ਜਾਵਾਂਗੇ? ਆਪਣੀ ਕੌਮ ਆਈ, ਆਪਣੀ ਕੌਮ ਦਾ ਘਰ ਹੈ, ਇੱਥੇ ਆਪਣੀ ਕੌਮ ਪੈਦਾ ਹੋਈ ਹੈ, ਆ ਆਪਣਾ ਘਰ ਹੈ, ਇੱਥੋਂ ਆਪਾਂ ਕਿਤੇ ਜਾ ਨਹੀਂ ਸਕਦੇ। ਆਪਾਂ ਆਪਣੀ ਕੌਮ ਨੂੰ ਇੱਥੇ ਹੀ ਤਗੜਾ ਕਰਨਾ ਹੈ ਤੇ ਤਗੜਾ ਕੱਲਾ ਅਕਾਲੀ ਦਲ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਤੇ ਇਸ ਕਰਕੇ ਮੈਂ ਅਖੀਰ ਵਿੱਚ ਆਹੀ ਕਹਿਣਾ ਚਾਹੁੰਦਾ ਹੱਥ ਜੋੜ ਕੇ, ਜੇ ਬਾਦਲ ਸਾਹਿਬ ਮੇਰੇ ਪਿਤਾ ਤੋਂ ਕੋਈ ਗਲਤੀ ਹੋ ਗਈ ਜਾਂ ਮੈਥੋਂ ਗਲਤੀ ਹੋ ਗਈ, ਮੈਂ ਅੱਜ ਝੋਲੀ ਪਾਉਣਾ, ਉਹ ਵੀ ਪਾ ਕੁਝ ਵੀ ਹੋ, ਪਰ ਕੌਮ ਨੂੰ ਕਹਿਣਾ ਅੱਜ ਉਸ ਦਿਨ ਤੇ ਇਕੱਠੇ ਹੋਏ ਆ ਜਦੋਂ ਗੁਰੂ ਸਾਹਿਬ ਨੇ ਟੁੱਟੀ ਗੰਢੀ ਟੁੱਟੀ ਗੰਢੀ ਆ ਤੁਹਾਡੀ ਆਪਣੀ ਪਾਰਟੀ ਨਾਲ ਜੇ ਤੁਹਾਡੀ ਕੋਈ ਵੀ ਨਾਰਾਜ਼ਗੀ ਹੈ, ਅੱਜ ਗੰਢ ਲਿਓ ਆਪਣਾ ਰਿਸ਼ਤਾ। ਦੇਖੋ ਤਾਂ ਬਚਾਂਗੇ, ਤਾਂ ਆਪਣੇ ਚਿਹਰਿਆਂ ਤੇ ਖੁਸ਼ੀ ਹੋਣਗੇ। ਤੇ ਐ ਜੇ ਜਿਹੜੇ ਆ ਝਾੜੂ ਵਾਲੇ ਆ, ਕਾਂਗਰਸੀ ਐ, ਜਿਨ੍ਹਾਂ ਦਾ ਪਿਛੋਕੜ ਹੈ, ਅਸੀਂ ਤਾਂ ਤੁਹਾਡੇ ਵਾਸਤੇ ਮਰ ਵੀ ਜਾਵਾਂਗੇ, ਅਸੀਂ ਸ਼ਹੀਦ ਵੀ ਹੋ ਜਾਵਾਂਗੇ। ਜਿਵੇਂ ਵੱਡੇ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਪੰਜਾਬ ਦੀ ਤਰੱਕੀ ਵਾਸਤੇ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਹਰ ਕੁਰਬਾਨੀ ਦਿੱਤੀ, ਉਵੇਂ ਮੈਂ ਉਹਨਾਂ ਦਾ ਬੇਟਾ ਤੁਹਾਨੂੰ ਵਚਨ ਦਿੰਦਾ ਅੱਜ ਉਸ ਪਵਿੱਤਰ ਧਰਤੀ ਤੇ, ਭਾਵੇਂ ਜਾਨ ਵੀ ਜਾਣੀ ਜਾਏ, ਭਾਵੇਂ ਜਾਨ ਵੀ ਚਲੀ ਜਾਏ, ਪੰਜਾਬ ਦੀ ਖਾਤਰ, ਖਾਲਸਾ ਪੰਥ ਦੀ ਖਾਤਰ, ਪੰਜਾਬੀਅਤ ਖਾਤਰ, ਅਮਨ ਸ਼ਾਂਤੀ ਖਾਤਰ, ਪੰਜਾਬ ਦੀ ਤਰੱਕੀ ਖਾਤਰ ਜੋ ਕੁਰਬਾਨੀ ਦੇ ਦੇ ਬਾਦਲ ਪਰਿਵਾਰ ਦਊਗਾ, ਉਹਨਾਂ ਦਾ ਬੱਚਾ ਦਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।